ਪੁਲਿਸ ਥਾਣੇ ਦੇ ਬਾਹਰ ਹੀ ਆਪਣੇ ਆਪ ਨੂੰ ਪੈਟਰੋਲ ਪਾ ਕੇ ਆਤਮ ਹੱਤਿਆ ਕਰਨ ਦੀ ਵਿਅਕਤੀ ਨੇ ਕੀਤੀ ਕੋਸ਼ਿਸ਼। ਵੇਖੋ ਕਿਸ ਤਰ੍ਹਾਂ ਦੇ ਨਾਲ ਪੀੜਤ ਬਲਦੇਵ ਠਾਕੁਰ ਨੇ ਦੱਸੀਆਂ ਗੱਲਾਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ ਅੱਜ ਇੱਕ ਵਿਅਕਤੀ ਵੱਲੋਂ ਥਾਣੇ ਦੇ ਬਾਹਰ ਧਰਨਾ ਦੇਣ ਪਹੁੰਚਿਆ ਸੀ, ਜਿੱਥੇ ਉਸਨੇ ਥਾਣੇ ਦੇ ਬਾਹਰ ਹੀ ਪੈਟਰੋਲ ਪਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਾਮਲਾ ਬਲਦੇਵ ਠਾਕੁਰ ਨਾਮ ਦੇ ਵਿਅਕਤੀ ਦੇ ਨਾਲ ਹੈ, ਜੋ ਕਿ ਪਿਛਲੇ ਕੁਝ ਦਿਨਾਂ ਪਹਿਲਾਂ ਵੇਰਕਾ ਬੂਥ ਤੇ ਕੁਝ ਵਿਅਕਤੀਆਂ ਵੱਲੋਂ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ, ਜਿਸ ਦੇ ਇਨਸਾਫ ਦੇ ਲਈ ਉਹ ਵਿਅਕਤੀ ਥਾਣੇ ਦੇ ਬਾਹਰ ਇਨਸਾਫ ਲਈ ਧਰਨਾ ਦਿੰਦਾ ਸੀ, ਜਿਸ ਦੇ ਚੱਲਦੇ ਇਨਸਾਫ ਨਾ ਮਿਲਦਾ ਤੇ ਬਲਦੇਵ ਠਾਕੁਰ ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿੱਥੋਂ ਕਿ ਨੇੜਲੇ ਲੋਕਾਂ ਨੇ ਉਸ ਨੂੰ ਆਤਮ ਹੱਤਿਆ ਕਰਨ ਤੋਂ ਰੋਕਿਆ ਹੈ। ਤਾਂ ਪੀੜਤ ਬਲਦੇਵ ਠਾਕੁਰ ਦਾ ਕਹਿਣਾ ਹੈ ਕਿ ਉਹ ਇਨਸਾਫ ਲੈਣ ਲਈ ਧਰਨੇ ਤੇ ਬੈਠਾ ਹੈ, ਪਰ ਉਸ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚੱਲਦੇ ਅੱਜ ਉਸਨੇ ਇੱਕ ਬਹੁਤ ਹੀ ਖੌਫਨਾਕ ਕਦਮ ਚੱਕਿਆ, ਲੇਕਿਨ ਆਲੇ ਦੁਆਲੇ ਲੋਕਾਂ ਨੇ ਉਸ ਨੂੰ ਬਚਾ ਲਿਆ। ਪੀੜਤ ਬਲਦੇਵ ਠਾਕੁਰ ਨੇ ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ, ਤੁਸੀਂ ਵੀ ਸੁਣੋ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨਾਂ ਗੁੰਡਿਆਂ ਤੇ ਗੁੰਡਾਗਰਦੀ ਕਰਨ ਦਾ ਪਰਚਾ ਕੀਤਾ ਜਾਵੇ।
ਮੁਰਦਾਬਾਦ, ਮੁਰਦਾਬਾਦ।
ਪਵਨ ਕੁਮਾਰ ਚੌਧਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇ ਦਿੱਤੇ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕਰੋ, ਗੁੰਡੇ ਜਿੰਨੇ ਲੰਦੇ ਉਹਨਾਂ ਨੂੰ ਇੱਥੇ ਪੇਸ਼ ਕਰੋ, ਉਹਨਾਂ ਤੇ ਪਰਚਾ ਕਰੋ, ਨਹੀਂ ਤਾਂ ਮੈਂ ਆਤਮ ਹੱਤਿਆ ਕਰਨੀ ਕਰਨੀ ਅੱਜ, ਜਿਹੜਾ ਮਰਜ਼ੀ ਮੈਨੂੰ ਬਚਾ ਲਵੇ। ਉਹਦਾ ਜ਼ਿੰਮੇਦਾਰ ਪੁਲਿਸ, ਥਾਣਾ, ਪ੍ਰਸ਼ਾਸਨ, ਉਹ ਜ਼ਿੰਮੇਵਾਰ ਹੋਊਗਾ ਤੇ ਨਾਲ ਇਹ ਜਿੰਨੇ ਬੰਦੇ ਲਿਆ ਕੇ ਪਵਨ ਕੁਮਾਰ ਉਹਨਾਂ ਨੇ ਲੰਦੇ, ਉਹ ਸਾਰੇ ਜ਼ਿੰਮੇਵਾਰ ਹੋਣਗੇ। ਇਹ ਮੇਰੀ ਲਾਸਟ ਵਾਰਨਿੰਗ ਹੈ। ਮੈਂ ਪੰਦਰਾਂ ਮਿੰਟ ਦੇ ਅੰਦਰ ਅੰਦਰ, ਪੰਦਰਾਂ ਮਿੰਟ ਦਾ ਟਾਈਮ ਦੇਤਾ, ਨਹੀਂ ਤਾਂ ਮੈਂ ਆਪਣਾ ਆਪ ਨੂੰ ਅੱਜ ਮੁਕਾ ਲੈਣਾ।
ਕੀ ਦੱਸਣਾ ਚਾਹੁੰਦੇ ਹੋ ਤੁਸੀਂ?
ਸਤਾਈ ਤਰੀਕ ਕਰੀਬ ਰਾਤ ਦੇ ਅੱਠ ਵਜੇ ਮੇਰੀ ਦੁਕਾਨ ਤੇ ਪਵਨ ਕੁਮਾਰ ਪੁੱਤਰ ਧਰਮਪਾਲ, ਸੁਦੇਸ਼ ਕੁਮਾਰ ਪੁੱਤਰ ਧਰਮਪਾਲ, ਉਹਨਾਂ ਦੇ ਨਾਲ ਇੱਕ ਬਿੱਟੂ, ਉਹਨਾਂ ਦੇ ਨਾਲ ਇੱਕ ਪ੍ਰਧਾਨਣੀ ਗੀਤਾ ਕੁਮਾਰੀ, ਜਿਨ੍ਹਾਂ ਨੇ ਕਿ ਅੱਠ ਦਸ ਲੋਕ ਹੋਰ ਸਨ, ਉਹਨਾਂ ਨੇ ਮੇਰੇ ਤੇ ਆ ਕੇ ਗੁੰਡਾਗਰਦੀ ਕਰਕੇ ਮੇਰੀ ਦੁਕਾਨ, ਪਿਸਟਲ ਮੇਰੇ ਕੰਨ ਤੇ ਪਵਨ ਕੁਮਾਰ ਚੌਧਰੀ ਨੇ ਰੱਖਿਆ। ਉਹਨਾਂ ਦੇ ਨਾਲ ਜਿਹੜੇ ਅੱਠ ਦਸ ਲੋਕ ਸੀ, ਉਹਨਾਂ ਨੇ ਪਿਸਟਲ ਦਿਖਾ ਕੇ ਮੇਰੀ ਦੁਕਾਨ ਨੂੰ ਲੁੱਟ ਖੋਹ ਕਰਕੇ ਲੈ ਗਏ ਅਤੇ ਸਮਾਨ ਵੀ ਸਾਰਾ ਲੈ ਗਏ। ਡੇਢ ਦੋ ਲੱਖ ਰੁਪਏ ਵਿੱਚ ਪਿਆ ਸੀਗਾ, ਉਹ ਵੀ ਲੈ ਗਏ। ਡੇਢ ਲੱਖ ਮੇਰਾ ਮੋਬਾਈਲ ਸੀ, ਉਹ ਵੀ ਲੈ ਗਏ। ਧੱਕੇ ਮਾਰ ਕੇ ਮੈਨੂੰ ਬਾਹਰ ਕੱਢਤਾ। ਉਸ ਵਕਤ ਮੈਂ ਉੱਥੋਂ ਦੌੜਿਆ, ਪੁਲਿਸ ਪ੍ਰਸ਼ਾਸਨ ਦੇ ਕੋਲ ਆਇਆ, ਇਹਨਾਂ ਕੋਲ ਦੁਹਾਈ ਕੀਤੀ, ਲੇਕਿਨ ਇਹਨਾਂ ਨੇ ਅੱਜ ਤੱਕ ਮੇਰੇ ਨਾਲ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਗਈ। ਉਹਦੇ ਬਾਅਦ ਮੈਨੂੰ ਅੱਜ ਇਹ ਸਟੈਪ ਚੁੱਕਣਾ ਪਿਆ ਕਿ ਮੈਂ ਆਪਣੀ ਮ- ਆਤਮ ਹੱਤਿਆ ਕਰਨ ਲਈ ਮਜਬੂਰ ਹੋ ਗਿਆ ਤੇ ਮੇਰੇ ਮੈਂ ਇੱਕ ਅੰਗਹੀਣ ਹੈਂਡੀਕੈਪਡ ਬੰਦਾ ਹਾਂ, ਜਿਹਦੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ, ਤੇ ਇਹਦੇ ਤੇ ਜੋ ਬਣਦੀ ਕਾਰਵਾਈ ਗੁੰਡਿਆਂ ਤੇ ਹੈ, ਉਹ ਬਣਦੀ ਕਾਰਵਾਈ ਕੀਤੀ ਜਾਵੇ। ਉਹ ਇੱਕ ਸ਼ਹਿਰ ਦੇ ਵਿੱਚ ਪੈਂਦਿਆਂ, ਜੋ ਕਿ ਅੱਜ ਕਰੀਬ ਥੋੜੇ ਚਿਰਾਂ ਵਿੱਚ ਹੀ ਉੱਥੋਂ ਦਾ ਉਦਘਾਟਨ ਵੀ ਹੋਇਆ, ਤਿਰੰਗਾ ਵੀ ਲੱਗਿਆ, ਉਸ ਸ਼ਹਿਰ ਦੇ ਵਿੱਚ ਆ ਕੇ ਇਹਨਾਂ ਨੇ ਸਾਰਿਆਂ ਨੇ ਗੁੰਡਾਗਰਦੀ ਕੀਤੀ ਹੈ। ਉਸ ਗੁੰਡਾਗਰਦੀ ਦਾ ਮੈਨੂੰ ਇਨਸਾਫ ਚਾਹੀਦਾ ਹੈ। ਇਹ ਜੋ ਬੰਦੇ ਸੀ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।